ਸੋ ਸਤਿਕਾਰਯੋਗ ਦਰਸ਼ਕ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਔਰ ਤੁਹਾਡੀ ਚੜ੍ਹਦੀ ਕਲਾ ਦੀ ਪ੍ਰਮਾਤਮਾ ਪਾਸੋਂ ਕਾਮਨਾ ਕਰਦੇ ਹਾਂ। ਸੋ ਦੋਸਤੋ, ਅੱਜ ਅੱਸੂ ਦਾ ਮਹੀਨਾ ਸ਼ੁਰੂ ਹੋ ਚੁੱਕਿਆ। ਅੱਸੂ ਮਹੀਨੇ ਦੀ ਸੰਗਰਾਂਦ ਦਾ ਅੱਜ ਦਿਨ ਆ। ਸੋ ਆਪਾਂ ਅੱਜ ਦੀ ਜਾਣਕਾਰੀ ਜਿਹੜੀ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਮਹਾਰਾਜ ਸਾਨੂੰ ਕੀ ਉਪਦੇਸ਼ ਦਿੰਦੇ ਨੇ ਅੱਸੂ ਦੇ ਮਹੀਨੇ 'ਚ, ਉਹ ਦੋ ਪੰਕਤੀਆਂ ਦਰਸ਼ਕਾਂ ਦੇ ਨਾਲ ਸਾਂਝੀਆਂ ਕਰਦੇ ਹਾਂ। ਸਤਿਗੁਰੂ ਜੀ ਫਰਮਾਉਂਦੇ ਨੇ, ਅਸਨ ਪ੍ਰੇਮ ਉਮਾਹੜਾ ਕਿਉ ਮਿਲੀਏ ਹਰ ਜਾਏ, ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਏ। ਸਤਿਗੁਰੂ ਜੀ ਕਹਿੰਦੇ ਅੱਸੂ ਦੇ ਮਹੀਨੇ 'ਚ ਜਿਹੜਾ ਪਿਆਰ ਆ ਨਾ ਸਾਡਾ ਗੁਰੂ ਪ੍ਰਤੀ ਉੱਘੜ ਉੱਘੜ ਕੇ ਪੈਣਾ ਚਾਹੀਦਾ, ਸਾਡਾ ਪਿਆਰ ਝਲਕਣਾ ਚਾਹੀਦਾ ਪ੍ਰਮਾਤਮਾ ਵੱਲ। ਤੇ ਕਹਿੰਦੇ ਮਨ ਤਨ ਦੇ ਵਿੱਚ ਇੰਨੀ ਪਿਆਸ ਹੋਣੀ ਚਾਹੀਦੀ ਆ ਵੀ ਕੋਈ ਰੱਬ ਦਾ ਪਿਆਰਾ ਸਾਨੂੰ ਆਣ ਕੇ ਉਸ ਪਰਮੇਸ਼ਰ ਦੇ ਨਾਲ ਮਿਲਾ ਦੇਵੇ, ਕਿਉਂਕਿ ਅੱਸੂ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਤੇ ਸਿਆਣਿਆਂ ਦੀ ਕਹਾਵਤ ਆ ਵੀ ਅੱਸੂ ਦੇ ਦਿਨ ਨਿਰਾਲੇ, ਦਿਨੇ ਧੁੱਪ ਰਾਤ ਨੂੰ ਪਾਲੇ, ਕਿਉਂਕਿ ਰਾਤ ਦਾ ਫਿਰ ਟੈਂਪਰੇਚਰ ਜਿਹੜਾ ਉਹ ਡਾਊਨ ਹੋਣਾ ਸ਼ੁਰੂ ਹੋ ਜਾਂਦਾ। ਦਿਨੇ ਠੀਕ ਆ ਵੀ ਮੌਸਮ ਸਾਫ਼ ਹੁੰਦਾ, ਅੱਸੂ ਦੇ ਵਿੱਚ ਪੱਛੋਂ ਦੀ ਹਵਾ ਮੁੜ ਪੈਂਦੀ ਆ, ਪੱਛੋਂ ਦੀਆਂ ਜਿਹੜੀਆਂ ਹਵਾਵਾਂ ਹੁੰਦੀਆਂ ਇਹਦੇ ਨਾਲ ਵੈਦਰ ਬਿਲਕੁਲ ਕਲੀਅਰ ਹੁੰਦਾ ਅਸਮਾਨ, ਉਹਦੇ ਨਾਲ ਸੂਰਜ ਦੀਆਂ ਕਿਰਨਾਂ ਧਰਤੀ ਤੇ ਸਿੱਧੀਆਂ ਆਉਂਦੀਆਂ ਨੇ, ਜਿਹਦੇ ਕਾਰਨ ਦਿਨੇ ਧੁੱਪ ਮਹਿਸੂਸ ਹੁੰਦੀ ਆ ਤੇ ਪੱਛੋਂ ਦੀ ਹਵਾ ਚੱਲਣ ਕਾਰਨ ਫਿਰ ਰਾਤ ਦਾ ਜਿਹੜਾ ਟੈਂਪਰੇਚਰ ਆ ਉਹ ਡਾਊਨ ਹੋਣਾ ਸ਼ੁਰੂ ਸ਼ੁਰੂ ਹੋ ਜਾਂਦਾ। ਇਹ ਸਿਆਣਿਆਂ ਦੇ ਤਾਂ ਨੈੱਟ ਜਿਹੜੇ ਆਪਣੇ ਨੈੱਟ ਆਉਣ ਤੋਂ ਪਹਿਲਾਂ ਦੇ ਤਕਰੀਬਨ ਸਾਰਿਆਂ ਦੇ ਕੋਲੇ ਹੁੰਦੇ ਸੀ, ਹਰ ਇੱਕ ਦੇ ਮਨ ਦੇ ਵਿੱਚ ਹੀ ਨੈੱਟ ਜਿਹੜਾ ਲਾਇਆ ਹੁੰਦਾ ਸੀ ਤੇ ਹਵਾਵਾਂ ਦਾ ਰੁੱਖ ਦੇਖ ਕੇ ਸਿਆਣੇ ਬਜ਼ੁਰਗ ਸਮੇਂ ਦੀ ਚਾਲ ਨੂੰ ਸਮਝ ਲੈਂਦੇ ਸੀ। ਇਸੇ ਕਰਕੇ ਇਹ ਕਹਾਵਤ ਬਣੀ ਆ ਵੀ ਅੱਸੂ ਦੇ ਦਿਨ ਨਿਰਾਲੇ, ਦਿਨੇ ਧੁੱਪ ਰਾਤ ਨੂੰ ਪਾਲੇ। ਸੋ ਆਓ ਦਰਸ਼ਕੋ, ਗੱਲ ਕਰਦੇ ਹਾਂ ਅੱਜ ਆਪਾਂ ਸੋਲਾਂ ਸਤੰਬਰ ਦੇ ਮੌਸਮ ਦੀ। ਅੱਜ ਮੌਸਮ ਦਾ ਜਿਹੜਾ ਤਕਰੀਬਨ ਹਿਸਾਬ ਕਿਤਾਬ ਇਹ ਆ ਵੀ ਉੱਤਰ ਭਾਰਤ ਦੇ ਤਕਰੀਬਨ ਸਾਰੇ ਇਲਾਕਿਆਂ ਦੇ ਵਿੱਚ ਰਾਤ ਵੇਲੇ ਤੋਂ ਲੈ ਕੇ ਦਿਨ ਦੇ ਚੜ੍ਹਾਅ ਤੱਕ ਕੁਝ ਬੱਦਲਵਾਈ ਸੀ, ਜਿਹਦੇ ਨਾਲ ਯੂਪੀ ਦੇ ਕੁਝ ਹਿੱਸਿਆਂ ਦੇ ਵਿੱਚ ਬਾਰਿਸ਼ ਬੂੰਦਾਬਾਂਦੀ ਦੀ ਵੀ ਸੰਭਾਵਨਾ ਸੀਗੀ। ਪਰ ਜਿਵੇਂ ਜਿਵੇਂ ਦਿਨ ਸੂਰਜ ਪ੍ਰਵਾਜ ਭਰਦਾ, ਸੂਰਜ ਆਪਣੀਆਂ ਕਿਰਨਾਂ ਧਰਤੀ ਤੇ ਬਖੇਰਨੀਆਂ ਸ਼ੁਰੂ ਕਰਦਾ, ਉਵੇਂ ਉਵੇਂ ਜਿਹੜੇ ਛੋਟੇ ਬੱਦਲ ਹੁੰਦੇ ਆ ਫਿਰ ਉਹ ਛਟਣੇ ਸ਼ੁਰੂ ਹੋ ਜਾਂਦੇ ਨੇ। ਕਹਿੰਦੇ ਨੇ ਨਾ, ਤਾਕਤਵਰ ਚੀਜ਼ ਦੇ ਅੱਗੇ ਮਾੜੀਆਂ ਚੀਜ਼ਾਂ ਠਹਿਰਦੀਆਂ ਨਹੀਂ, ਤੇ ਜੇ ਬੱਦਲ ਬਲਵਾਨ ਹੋਣ ਤਾਂ ਸੂਰਜ ਨੂੰ ਢੱਕ ਲੈਂਦੇ ਨੇ, ਤੇ ਜੇ ਬੱਦਲ ਮਾੜੇ ਹੋਣ ਤਾਂ ਸੂਰਜ ਫਿਰ ਉਹਨਾਂ ਨੂੰ ਜਿਹੜਾ ਪਿਛਾਂਹ ਧੱਕ ਦਿੰਦਾ। ਸੋ ਦੋਸਤੋ, ਗੱਲ ਕਰਦੇ ਹਾਂ ਵੀ ਫਿਲਹਾਲ ਜਿਹੜਾ ਮੌਸਮ ਆ ਉਹ ਠੀਕ ਠਾਕ ਚੱਲ ਰਿਹਾ, ਪਰ ਆਉਣ ਵਾਲੇ ਜਿਹੜੇ ਤਿੰਨ ਦਿਨ ਨੇ ਨਾ, ਤੁਹਾਨੂੰ ਪਹਿਲਾਂ ਤੋਂ ਹੀ ਦੱਸਦੇ ਆ ਰਹੇ ਹਾਂ ਵੀ ਸੋਲਾਂ, ਸਤਾਰਾਂ ਜਾਂ ਅਠਾਰਾਂ, ਉੱਨੀ, ਇਹ ਤਿੰਨ ਕੁ ਡੇਟਾਂ ਜਿਹੜੀਆਂ ਅਹਿਮ ਨੇ, ਜਿਹਦੇ ਦੌਰਾਨ ਮੌਸਮ ਦੇ ਵਿੱਚ ਤਬਦੀਲੀ ਆ ਸਕਦੀ ਆ, ਮੌਸਮ ਜਿਹੜਾ ਸਰਗਰਮ ਹੋ ਸਕਦਾ।
ਸੋ ਦੋਸਤੋ, ਗੱਲ ਇਸ ਤਰ੍ਹਾਂ ਵੀ ਮੌਨਸੂਨ ਦੀ ਵਿਦਾਈ ਤਕਰੀਬਨ ਸ਼ੁਰੂ ਹੋਣ ਵਾਲੀ ਆ ਤੇ ਮੌਨਸੂਨ ਦੀ ਵਿਦਾਈ ਜਾਂਦਿਆਂ ਜਾਂਦਿਆਂ ਇਹ ਵਰਖਾ ਦੇ ਸਕਦੀ ਆ। ਤਕਰੀਬਨ ਪੰਜਾਬ ਦਾ ਵੀ ਸੱਠ ਸੱਤਰ ਪਰਸੈਂਟ ਹਿੱਸਾ ਵਾ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੇਖ ਸਕਦਾ, ਤੇ ਤਕਰੀਬਨ ਉੱਤਰ ਭਾਰਤ ਦਾ ਸਾਰਾ ਇਲਾਕਾ। ਤੇ ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਅੱਜ ਭਲਾ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ, ਪਰ ਇਹ ਤਿੰਨਾਂ ਦਿਨਾਂ ਦੇ ਵਿੱਚ ਕਿਸੇ ਦਿਨ ਵੀ ਪੰਜਾਬ ਦੇ ਕੁਝ ਹਿੱਸਿਆਂ ਤੇ ਬਾਰਿਸ਼ ਹੋ ਸਕਦੀ ਆ। ਉਹ ਮੇਨ ਜਿਹੜੇ ਹਿੱਸੇ ਨੇ ਉਹ ਤਰਨ ਅੰਮ੍ਰਿਤਸਰ ਤੋਂ ਲੈ ਕੇ ਤਰਨ ਤਾਰਨ ਦਾ ਏਰੀਆ ਹੋ ਗਿਆ, ਗੁਰਦਾਸਪੁਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਤੇ ਇਧਰ ਚੰਡੀਗੜ੍ਹ ਆ ਜਾਓ, ਨਾਲ ਜਲੰਧਰ ਵੀ ਵਿੱਚ ਏਰੀਆ ਜਲੰਧਰ ਦਾ ਵੀ ਕਵਰ ਹੋ ਜਾਊਗਾ, ਚੰਡੀਗੜ੍ਹ ਤੋਂ ਪਟਿਆਲਾ ਹੋ ਜੂ, ਆਪਣਾ ਲੁਧਿਆਣਾ, ਇਹ ਏਰੀਏ ਪੰਜਾਬ ਦੇ ਤਕਰੀਬਨ ਬਾਰਿਸ਼ ਜ਼ਰੂਰ ਦੇਖਣਗੇ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਦੌਰਾਨ। ਇਹ ਕਿਸੇ ਵੀ ਦਿਨਾਂ ਦੇ ਵਿੱਚ ਹੋ ਸਕਦੀ ਹੈ, ਉਹਦੀ ਜਾਣਕਾਰੀ ਤੁਹਾਨੂੰ ਦੇ ਦਿਆਂਗੇ। ਬਾਕੀ ਇਹਦੇ ਨਾਲ ਨਾਲ ਹੀ ਜਿਹੜਾ ਰਾਜਸਥਾਨ ਦਾ ਏਰੀਆ, ਕੁਛ ਕੁ ਏਰੀਆ ਰਾਜਸਥਾਨ ਦਾ ਵੀ ਬਾਰਿਸ਼ ਦੇਖ ਸਕਦਾ, ਹਰਿਆਣਾ ਤੇ ਦਿੱਲੀ, ਤੇ ਨਾਲ ਜਿਹੜਾ ਹਿਮਾਚਲ ਪ੍ਰਦੇਸ਼ ਹੋ ਗਿਆ, ਹਿਮਾਚਲ ਦੇ ਨਾਲ ਉੱਤਰਾਖੰਡ ਹੋ ਗਿਆ, ਇਹ ਪਹਾੜੀ ਏਰੀਏ, ਥੋੜ੍ਹਾ ਬਹੁਤਾ ਜੰਮੂ ਕਸ਼ਮੀਰ ਦੇ ਏਰੀਏ ਦੇ ਵਿੱਚ ਵੀ ਇਹ ਬਾਰਿਸ਼ ਹੋਊਗੀ। ਸੋ ਇਸ ਤਰੀਕੇ ਦੇ ਨਾਲ ਤੁਸੀਂ ਆਉਣ ਵਾਲੇ ਇਹ ਜਿਹੜੇ ਤਿੰਨ ਕੁ ਦਿਨ ਨੇ, ਇਹਨਾਂ ਦਿਨਾਂ ਦੇ ਵਿੱਚ ਪੰਜਾਬ ਸਮੇਤ ਉੱਤਰ ਭਾਰਤ ਦੇ ਕਾਫੀ ਇਲਾਕਿਆਂ ਦੇ ਵਿੱਚ ਬਾਰਿਸ਼ ਜਿਹੜੀ ਹੋ ਸਕਦੀ ਆ। ਸੋ ਉਸ ਤਰੀਕੇ ਦੇ ਨਾਲ ਕਿਸਾਨ ਵੀਰ ਜੋ ਵੀ ਆਪਣੀਆਂ ਐਕਟੀਵਿਟੀਆਂ ਨੇ, ਜੋ ਖੇਤੀ ਨਾਲ ਸੰਬੰਧਿਤ ਕੋਈ ਕੰਮਕਾਰ ਆਪਣਾ ਕਰਨ ਵਾਲਾ, ਨਿਪਟਾਉਣ ਵਾਲਾ, ਉਹ ਤੁਸੀਂ ਉਸ ਤਰੀਕੇ ਦੇ ਨਾਲ ਕਰ ਸਕਦੇ ਹੋ। ਬਾਰਿਸ਼ ਭਾਰੀ ਨਹੀਂ ਹੋਊਗੀ, ਕੋਈ ਖਤਰੇ ਵਾਲੀ ਬਾਰਿਸ਼ ਨਹੀਂ ਹੈਗੀ। ਇਸ ਕਰਕੇ ਇਹ ਬਾਰਿਸ਼ ਬੂੰਦਾਬਾਂਦੀ ਤੋਂ ਲੈ ਕੇ ਮੱਧਮ ਦਰਜੇ ਦੀ ਬਾਰਿਸ਼ ਪੰਜਾਬ ਦੇ ਵਿੱਚ ਹੋ ਸਕਦੀ ਆ। ਸੋ ਇਹਦੇ ਨਾਲ ਥੋੜ੍ਹਾ ਮੌਸਮ ਵੀ ਸੁਹਾਵਣਾ ਹੋਊਗਾ, ਸਕੂਨ ਭਰਿਆ ਮੌਸਮ ਹੋ ਜੂ। ਤੇ ਦੂਸਰਾ ਜਿਹੜਾ ਦੋਸਤੋ, ਡੈਮਾਂ ਦੇ ਵਿੱਚ ਆ ਜਿਹੜਾ ਪਹਾੜੀ ਇਲਾਕਿਆਂ ਦੇ ਵਿੱਚ ਬਾਰਿਸ਼ ਘਟੀ ਆ, ਉਹਦੇ ਨਾਲ ਡੈਮਾਂ ਦਾ ਪਾਣੀ ਵੀ ਥੋੜ੍ਹਾ ਥੋੜ੍ਹਾ ਘਟਣ ਲੱਗਿਆ, ਜਿਹਦੇ ਨਾਲ ਹੜ੍ਹ ਪ੍ਰਭਾਵਿਤ ਖੇਤਰਾਂ ਨੂੰ ਵੀ ਬਹੁਤ ਰਾਹਤ ਮਿਲ ਰਹੀ ਆ। ਤੇ ਚਲੋ ਉੱਥੇ ਜੋ ਕੁਝ ਹੋ ਰਿਹਾ ਉਹ ਤਾਂ ਦੇਖ ਹੀ ਰਿਹਾ, ਪਰ ਅੱਗੇ ਕੋਈ ਖਤਰੇ ਵਾਲੀ ਗੱਲ ਨਹੀਂ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਮੌਸਮ ਸੰਬੰਧੀ ਜਾਣਕਾਰੀ। ਪੰਜਾਬ ਦੇ ਭਖਦੇ ਮੁੱਦਿਆਂ ਤੇ ਗੱਲਬਾਤ ਦੌਰਾਨ ਅੱਜ ਪੰਜਾਬ ਦੇ ਵਿੱਚ ਪ੍ਰਵਾਸੀ ਪੱਕੇ ਪੰਜਾਬੀ ਕਿਵੇਂ ਬਣਦੇ ਨੇ, ਉਹ ਤੁਹਾਨੂੰ ਦੋ ਪੰਛੀਆਂ ਦੀ ਕਹਾਣੀ ਤੋਂ ਸ਼ੁਰੂ ਕਰਕੇ ਪੰਜਾਬ ਵਿੱਚ ਆ ਕੇ ਵਸਣ ਵਾਲੇ ਲੋਕਾਂ ਦੀ ਦਾਸਤਾਨ ਦਿਨ ਦੇ ਵੇਲੇ ਸਾਂਝੀ ਕਰਨ ਦਾ ਯਤਨ ਕਰਾਂਗੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਗੱਲਬਾਤ ਪਸੰਦ ਆਵੇਗੀ ਤੇ ਮੌਸਮ ਦੀ ਜਾਣਕਾਰੀ ਵੀ ਤੁਹਾਨੂੰ ਠੀਕ ਲੱਗੂਗੀ। ਸੋ ਇਸ ਕਰਕੇ ਦੋਸਤੋ, ਤੁਹਾਡੇ ਤੋਂ ਇਹੀ ਉਮੀਦ ਰੱਖਦੇ ਹਾਂ ਵੀ ਤੁਸੀਂ ਸਾਡੇ ਚੈਨਲ ਨੂੰ ਮੰਡ ਨਿਊਜ਼ ਪੰਜਾਬ ਤੇ ਹੱਕ ਸੱਚ ਦੀ ਆਵਾਜ਼ ਨਿਊਜ਼ ਪੰਜਾਬ, ਇਹਨਾਂ ਚੈਨਲਾਂ ਨੂੰ ਸਪੋਰਟ ਕਰੋ ਤੇ ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਆ ਵੀ ਗੱਲਬਾਤ ਨੂੰ ਅੱਗੇ ਸ਼ੇਅਰ ਕਰਿਆ ਕਰੋ ਤੇ ਸਾਡੇ ਚੈਨਲਾਂ ਨੂੰ ਸਬਸਕ੍ਰਾਈਬ ਕਰਕੇ ਸਾਡੀ ਸਪੋਰਟ ਕਰੋ, ਤਾਂ ਕਿ ਆਪਾਂ ਅੱਗੇ ਤੋਂ ਵਧੀਆ ਤੋਂ ਵਧੀਆ ਜਾਣਕਾਰੀਆਂ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੁੰਦੇ ਰਹੀਏ। ਸੋ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ।